Canada ਵਿੱਚ ਸਿੱਖ ਭਾਈਚਾਰੇ ਨੂੰ ਵਸਦੇ ਸੌ ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਗਿਆ। ਸਿੱਖ ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲੇ ਜਾਣ, ਪਰ ਆਪਣੀ ਧਾਰਮਿਕ ਆਸਥਾ ਨੂੰ ਹਮੇਸ਼ਾ ਕਾਇਮ ਰੱਖਦੇ ਨੇ। ਤਾਂ ਹੀ ਤਾਂ ਦੁਨੀਆ ਦੇ ਹਰ ਕੋਨੇ ਵਿੱਚ ਸਿੱਖਾਂ ਨੇ ਆਪਣੇ ਗੁਰੂ ਘਰ ਭਾਵ ਗੁਰਦੁਆਰੇ ਬਣਾਏ ਹਨ, ਜਿੱਥੇ ਕਿ ਪਵਿੱਤਰ ਬਾਣੀ ਦਾ ਪ੍ਰਵਾਹ ਹੁੰਦਾ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਚਲਾਈ ਗਈ ਲੰਗਰ ਪ੍ਰਥਾ ਨੂੰ ਵੀ ਕਾਇਮ ਰੱਖਿਆ ਗਿਆ ਹੈ। Canada ਦੇ ਸੂਬੇ Ontario ਦੇ ਸ਼ਹਿਰ Mississauga ਵਿੱਚ ਸਾਲ ਉੱਨੀ ਸੌ ਤਿਹੱਤਰ ਵਿੱਚ ਇੱਕ ਛੋਟੇ ਜਿਹੇ ਘਰ ਤੋਂ ਇਸ ਗੁਰੂ ਘਰ ਦੀ ਸ਼ੁਰੂਆਤ ਹੋਈ। ਸੰਗਤ ਦਾ ਵਾਧਾ ਇਕੱਠ ਵੇਖ ਸਾਲ ਉੱਨੀ ਸੌ ਅਠੱਤਰ ਵਿੱਚ ਇੱਕ ਟ੍ਰੇਲਰ ਵੀ ਰੱਖ ਦਿੱਤਾ ਗਿਆ ਕਿ ਸੰਗਤ ਉਸ ਵਿੱਚ ਆ ਕੇ ਬੈਠ ਸਕੇ। ਸਾਲ ਉੱਨੀ ਸੌ ਉਨਾਨਵੇਂ ਵਿੱਚ ਇਸ ਗੁਰਦੁਆਰੇ ਦੇ ਪੂਰਬੀ ਦਿਸ਼ਾ ਵੱਲ ਮੇਨ ਗੇਟ ਤੇ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਗਿਆ। ਹੌਲੀ-ਹੌਲੀ ਸੰਗਤਾਂ ਦੀ ਵੱਧਦੀ ਗਿਣਤੀ ਅਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਸ ਦਾ ਵਿਸਥਾਰ ਇਕਤਾਲੀ ਏਕੜ ਵਿੱਚ ਫੈਲ ਗਿਆ। ਅੱਜ ਇਹ North America ਦੇ ਸਭ ਤੋਂ ਵੱਡੇ ਗੁਰਦੁਆਰੇ ਦੇ ਰੂਪ ਵਿੱਚ ਸਥਾਪਿਤ ਹੈ। ਪ੍ਰੀਤਮ ਸਿੰਘ ਚੌਹਾਨ ਦੇ ਯਤਨਾਂ ਤੋਂ ਸ਼ੁਰੂ ਹੋਏ ਇਸ ਗੁਰੂ ਘਰ ਵਿੱਚ ਸਾਰਾ ਦਿਨ ਕੀਰਤਨ ਤੇ ਲੰਗਰ ਦੀ ਸ਼ੁਰੂਆਤ ਸਰਦਾਰ ਹਰਭਜਨ ਸਿੰਘ ਦੀ ਕਿਰਪਾ ਸਦਕਾ ਨਿਰੰਤਰ ਚੱਲ ਰਹੀ ਹੈ। ਇਸ ਗੁਰਦੁਆਰੇ ਦੇ ਪ੍ਰਬੰਧਾਂ ਦਾ ਜ਼ਿੰਮਾ ਪੰਜ ਮੈਂਬਰੀ ਕਮੇਟੀ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਕਮੇਟੀ ਦੇ ਗਿਆਰਾਂ ਮੈਂਬਰ ਨੇ। ਪੰਦਰਾਂ ਹਜ਼ਾਰ ਦੀ ਸਮਰੱਥਾ ਵਾਲੇ ਇਸ ਗੁਰੂ ਘਰ ਵਿੱਚ ਇੱਕ ਸਮੇਂ ਤੇ ਸੱਤ ਪ੍ਰੋਗਰਾਮ ਕੀਤੇ ਜਾ ਸਕਦੇ ਨੇ। ਇਸ ਗੁਰੂ ਘਰ ਵਿੱਚ ਸੱਤ ਵੱਖਰੇ ਵੱਖਰੇ ਹਾਲ ਹਨ। ਮੌਜੂਦਾ ਕਮੇਟੀ ਵੱਲੋਂ ਇਸ ਗੁਰੂ ਘਰ ਦੀ ਰਸੋਈ ਨੂੰ ਨਵੀਨਤਾ ਦਿੱਤੀ ਗਈ ਹੈ, ਜਿਸ ਨੂੰ ਕਿ ਅਤੀ ਆਧੁਨਿਕ ਤਕਨੀਕ ਨਾਲ ਤਿਆਰ ਕੀਤਾ ਗਿਆ ਹੈ। ਇੱਥੇ ਵਰਤੀ ਜਾਣ ਵਾਲੀ ਹਰ ਇੱਕ ਚੀਜ਼ ਆਟੋਮੈਟਿਕ ਹੈ ਤਾਂ ਜੋ ਇੰਨੀ ਵੱਡੀ ਸੰਗਤ ਨੂੰ ਲੰਗਰ ਆਸਾਨੀ ਨਾਲ ਵਰਤਾਇਆ ਜਾ ਸਕੇ। ਵਿਸ਼ਾਲ ਪਾਰਕਿੰਗ ਦੇ ਨਾਲ-ਨਾਲ ਇਸ ਗੁਰੂ ਘਰ ਦਾ ਨਿਸ਼ਾਨ ਸਾਹਿਬ ਵੀ ਖਿੱਚ ਦਾ ਕੇਂਦਰ ਹੈ, ਕਿਉਂਕਿ ਇਸ ਨਿਸ਼ਾਨ ਸਾਹਿਬ ਦੀ ਲੰਬਾਈ ਇੱਕ ਸੌ ਪੈਂਤੀ ਫੁੱਟ ਹੈ, ਜੋ ਕਿ ਸਿੱਖ ਕੌਮ ਦੀ ਬੁਲੰਦੀ ਦਾ ਪ੍ਰਤੀਕ ਹੈ।
ਇਹ ਆਪਣੇ ਨਵੀਂ ਕਿਚਨ ਜਿਹੜੀ ਬਣਾਈ ਆ, ਇਹ ਕੀ ਆਪਣੇ ਕਰ ਰਹੇ ਜੀ ਹੁਣ ਆਪਣੇ ਇਹ ਆਟਾ?
ਦੇਖੋ ਜੀ, ਪਹਿਲੋਂ ਜਿਹੜੇ ਆਪਾਂ ਜਿੱਦਾਂ ਹੁਣ ਇਹ ਆਟੇ ਦੇ ਬੈਗ ਆ, ਤੁਹਾਨੂੰ ਪਤਾ ਨਹੀਂ ਲੱਗਦਾ ਹੁੰਦਾ ਸੀ ਵੀ ਆਟੇ ਦੇ ਬੈਗ ਕਿਹੜੇ ਕਦੋਂ ਆਏ ਆ, ਤੇ ਉਹ ਕਈ ਵਾਰੀ ਤੁਸੀਂ ਚੱਕ ਕੇ ਜਦੋਂ ਆਟਾ ਮਸ਼ੀਨ ਦੇ ਵਿੱਚ ਗੁੰਨਦੇ ਸੀਗੇ, ਕਈ ਵਾਰੀ ਪੁਰਾਣੇ ਪਏ ਰਹਿਣੇ ਤਾਂ ਨਵੇਂ ਜਿਹੜੇ ਵਰਤੀ ਜਾਣੇ ਆ।
ਹਾਂਜੀ,
ਇਹ ਸਿਸਟਮ ਇਦਾਂ ਦਾ ਲਾਇਆ ਜੀ, ਜਿੱਥੋਂ ਆਟਾ ਜਿਹੜਾ ਵੀ ਆਈ ਜਾਣਾ ਉੱਤੋਂ ਪਈ ਜਾਣਾ ਤੇ ਆਟੋਮੈਟਿਕਲੀ ਜਿਹੜਾ ਪੁਰਾਣਾ ਆਟਾ ਪਹਿਲਾਂ ਥੱਲਿਓਂ ਥੱਲਿਓਂ ਕੱਢ ਕੇ ਗੁੰਨਣਾ, ਫਿਰ ਜਿਹੜਾ ਜਿਹੜਾ ਆਟਾ ਪੁਰਾਣਾ ਨਹੀਂ ਰਹਿਣਾ, ਪੁਰਾਣਾ ਥੱਲੇ ਨੂੰ ਜਾਈ ਜਾਣਾ, ਉਹ ਅਸੀਂ ਵਰਤੀ ਜਾਣਾ।
ਠੀਕ ਹੈ ਜੀ, ਠੀਕ ਹੈ,
ਔਰ ਨਵਾਂ ਇਹਨਾਂ ਨੇ ਜਿਸ ਤਰ੍ਹਾਂ ਹੁਣ ਸਿੰਘ ਜਿਹੜੇ ਆ, ਦੇਖੋ ਕਿੱਦਾਂ ਮਹਾਰਾਜ ਦੀ ਕਿਰਪਾ ਜੀ, ਇੱਥੇ ਗੁਰੂ ਕੇ ਲੰਗਰ ਇੰਨੇ ਇੰਨੀਆਂ ਸੰਗਤਾਂ ਇੰਨਾ ਆਉਂਦੀਆਂ, ਤੁਸੀਂ ਕਈ ਦੇਖ ਲਓ ਵੀ ਆਹ ਬੈਗ ਜਿਹੜੇ ਆਮ ਹੀ ਆਟੇ ਦੇ ਇੱਥੇ ਪੰਦਰਾਂ ਪੰਦਰਾਂ ਵੀਹ ਵੀਹ ਆਟੇ ਦੇ ਬੈਗ ਲੱਗ ਜਾਂਦੇ ਆ।
ਆਟੋਮੈਟਿਕ ਮਤਲਬ।
ਉਹ ਸਿਸਟਮ ਲਾਇਆ ਤੇ ਨਾਲ ਦੀ ਨਾਲ।
ਹਾਂਜੀ, ਇਹ ਮਾਤਾ ਜੀ ਤੁਸੀਂ ਵੀ ਫਿਰ?
ਹਾਂਜੀ, ਹਾਂ ਹਾਂ ਠੀਕ ਆ। ਹੁਣ ਇਹ ਮਾਤਾ ਜੀ ਹੁਣੀ ਆ ਜੀ, ਦੇਖੋ ਤੁਸੀਂ ਕਿੰਨੀ ਇਹਨਾਂ ਦੀ ਏਜ ਆ।
ਹਾਂਜੀ,
ਇਕੱਲੇ ਇਹੀ ਮਾਤਾ ਨਹੀਂ ਸਾਡੀ, ਬਹੁਤ ਸਾਰੇ ਬਜ਼ੁਰਗ ਆ ਜਿਹੜੇ ਚਾਹੇ ਮੌਸਮ ਜਿੱਦਾਂ ਦਾ ਮਰਜ਼ੀ ਹੋਵੇ ਬੱਸਾਂ 'ਚ ਚੜ੍ਹ ਕੇ ਆਉਂਦੇ ਆ, ਆ ਕੇ ਸਾਰਾ ਸਾਰਾ ਦਿਨ ਇਹਨਾਂ ਨੇ ਲੰਗਰ 'ਚ ਸੇਵਾ ਕਰਨੀ ਹੈ। ਆਮ ਸਾਡੇ ਕਈ ਵੀ ਬਜ਼ੁਰਗ ਜਿਹੜੇ ਕਮਿਊਨਿਟੀ ਸੈਂਟਰ ਬੈਠੇ ਰਹਿੰਦੇ ਆ, ਕੋਈ ਮਾਲ 'ਚ ਗੇੜੀਆਂ ਮਾਰਦੇ ਰਹਿੰਦੇ ਆ, ਪਰ ਜਿਨ੍ਹਾਂ ਤੇ ਗੁਰੂ ਮਹਾਰਾਜ ਦੀ ਕਿਰਪਾ।
ਇਸ ਗੁਰੂ ਘਰ ਦੀ ਦਰਸ਼ਨ ਕਰਦੀ ਨੂੰ। ਜਿੰਨੀ ਸੇਵਾ ਹੋਈ ਹੈ, ਸੇਵਾ ਵੀ ਕੀਤੀ, ਉਹਨੂੰ ਗੁਰੂ ਨੇ ਕਰਾਈ ਆ, ਮੈਂ ਨਹੀਂ ਕੀਤੀ।
ਕਿੰਨਾ ਕਿ ਮਾਤਾ ਜੀ, ਤੁਸੀਂ ਤਾਂ ਇੱਥੇ ਲੰਗਰ 'ਚ ਰਹਿੰਦੇ ਹੋ ਜੀ ਹਰ ਵਕਤ, ਕਿੰਨੇ ਕੁ ਮਤਲਬ ਸੰਗਤ ਆਉਂਦੀ ਆ ਜੀ ਜਿਨ੍ਹਾਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਜੀ?
ਬਹੁਤ ਬਹੁਤ ਸੰਗਤ ਆਉਂਦੀ, ਸੰਗਤ ਦਾ ਕੋਈ ਘਾਟਾ ਨਹੀਂ ਹੁਣ, ਗੁਰੂ ਦੀ ਮਿਹਰ ਆ, ਸੰਗਤ ਤਾਂ ਇੰਨੀ ਵਧੀ ਹੋਈ ਅੱਗੇ ਨਾਲੋਂ, ਦੂਣੀ ਤੇ ਤੀਣੀ ਹੋਈ ਹੋਈ ਆ।
ਨਹੀਂ, ਜਦੋਂ ਤੁਸੀਂ ਪਹਿਲਾਂ ਸਟਾਰਟ ਕੀਤੇ, ਤੁਸੀਂ ਕਹਿੰਦੇ ਵੀ ਤੁਹਾਨੂੰ ਤੀਹ ਸਾਲ ਹੋ ਗਏ, ਉਦੋਂ ਤੇ ਅੱਜ 'ਚ ਤੁਹਾਨੂੰ ਕਿੰਨਾ ਕੁ ਫਰਕ ਲੱਗ ਰਿਹਾ?
ਉਹਦੇ ਨਾਲ ਤਾਂ ਪੁੱਤ ਵੇ ਬਹੁਤ ਫਰਕ ਵਾ। ਉਹ ਤਾਂ ਚਾਰ ਪੰਜ ਬੋਰੇ ਗੁੱਝਦੇ ਸੀ ਸਾਰੇ, ਤੇ ਹਾਂ ਦੋ ਦੋ ਗੱਠਿਆਂ ਦੇ ਬਾਰੇ ਬੋਰੇ ਛਿੱਲੀ ਦੇ ਸੀ।
ਦਿਹਾੜੀ ਦੇ ਚਾਰ ਪੰਜ ਲੱਗਦੇ ਸੀ ਉਦੋਂ। ਤੇ ਹੁਣ ਮਾਤਾ ਜੀ, ਤੇ ਹੁਣ ਮਾਤਾ ਜੀ
ਹੁਣ ਤਾਂ ਲੱਗਦੇ ਇੱਕ ਡੰਗ ਦੇ ਸਮਝ ਲਾ ਅੱਠ ਅੱਠ ਬੋਰੇ ਪੱਕਦੇ ਆ ਇੱਕ ਇੱਕ ਵੇਲੇ ਦੇ।
ਇੱਕ ਵੇਲੇ ਦੇ ਜੀ। ਹਾਂਜੀ ਹਾਂਜੀ।
ਤੇ ਇਹ ਆਪਣੇ ਜਿਹੜੇ ਸੇਵਾ ਲੰਗਰ ਦੀ ਸੇਵਾ ਕਰਨ ਆਉਂਦੇ ਆ ਜੀ, ਆਪਣੇ ਬੀਬੀਆਂ ਆਉਂਦੀਆਂ ਨੇ ਜਾਂ ਆਪਣੇ ਆਮ ਲੋਕ ਜਿਹੜੇ ਆ ਜਾਂਦੇ ਆ ਆਪਣੇ, ਉਹਦੇ 'ਚ ਫਿਰ ਇਹ ਆਪਣੇ ਆਪ ਆਟੋਮੈਟਿਕ ਆਪਣਾ ਕੋਈ ਸ਼ਿਫਟਾਂ ਰੱਖੀਆਂ ਕਿ ਆਪਣੇ ਆਪ ਹੀ ਸੇਵਾ ਕਰਨ ਆਉਂਦੇ ਲੋਕ?
ਇਹ ਆਪਣੇ ਆਪੇ ਆਉਂਦੇ ਜੇ, ਉੱਥੇ ਲੰਗਰ ਛਕਦੇ, ਬੇਨਤੀ ਕਰਦੀ ਹੁੰਦੀ ਵੀ ਪੁੱਤ ਆਵੋ ਜਰਾ ਕੁ ਸੇਵਾ ਕਰ ਦਿਓ।
ਫ੍ਰੀ ਸੇਵਾ ਜਾਣੀ ਦੀ।
ਫਰੀ ਆ, ਸਾਰੇ ਫਰੀ ਕਰਦੇ ਆ, ਪੈਸਿਆਂ ਤੇ ਕੋਈ ਨਹੀਂ। ਹੁਣ ਆ ਚਾਰ ਬੁੜੀਆਂ ਪੈਸਿਆਂ ਤੇ ਲਾਈਆਂ, ਹੁਣ ਸੰਗਤ ਬਹੁਤ ਵੱਧ ਗਈ ਆ, ਹੁਣ ਚਾਰ ਬੁੜੀਆਂ ਪੈਸਿਆਂ ਤੇ।
ਇਹ ਪਹਿਲਾਂ ਤਾਂ ਤੁਹਾਡੀ ਜਿਹੜੇ ਆਪਣੇ Langar Hall ਸੀ ਛੋਟਾ ਸੀ ਜੀ ਕਿਚਨ, ਹੁਣ ਤਾਂ ਵੱਡੀ ਹੋ ਗਈ ਜੀ।
ਜੀ ਅੱਗੇ ਤਾਂ ਕਿਹੜੀ ਗੱਲ ਆ, ਉਹ ਜਿੱਥੇ ਮਸ਼ੀਨ ਪੱਟੀ ਆ ਨਾ, ਉਹੋ ਹੀ ਥਾਂ ਸੀਗਾ।
ਹਾਂਜੀ ਹਾਂਜੀ।
ਇੱਥੇ ਅਸੀਂ ਗੰਢੇ ਛਿਲਦੀਆਂ ਹੁੰਦੀ ਸੀ ਤਾਂ ਆਲੂ ਛਿਲਦੀ ਹੁੰਦੀ ਸੀ ਇਸ ਤਰ੍ਹਾਂ। ਇੱਥੇ ਚਾਹ ਤੇ ਇੱਥੇ ਰੋਟੀ ਸੀ। ਨੱਬੇ ਨੱਬੇ ਸਾਲ ਤਾਂ ਚਾਰ ਸਾਲ ਦੀ ਉਮਰ ਆ ਮੇਰੀ।
ਮਾਵਾਂ ਦਾ ਜੀ, ਇਹ ਸਾਡੀਆਂ ਮਾਵਾਂ ਤੇ ਸਾਡੇ ਬਜ਼ੁਰਗ ਆ ਜਿਨ੍ਹਾਂ ਦੀਆਂ ਅਸੀਸਾਂ ਸਾਨੂੰ ਮਿਲਦੀਆਂ ਜੀ, ਔਰ ਇਹ ਸਾਨੂੰ ਹੱਲਾਸ਼ੇਰੀ ਦਿੰਦੇ ਆ ਤਾਂ ਅਸੀਂ ਸਾਰੇ ਕੰਮ ਕਰਦੇ ਆ। Dixie Gurudwara Sahib ਇੱਕ ਟੀਮ ਵਰਕ ਆ ਸਾਰਾ ਹੀ, ਇੱਥੇ ਕੋਈ ਨਹੀਂ ਪਤਾ ਹੀ ਨਹੀਂ ਲੱਗਦਾ ਜਿਹੜਾ ਮਰਜ਼ੀ ਸੇਵਾਦਾਰ ਆਉਂਦੇ ਆ। ਜਦੋਂ ਦੇਖਿਆ ਉੱਥੋਂ ਦਸ ਪੰਦਰਾਂ ਵੱਡੇ ਪਤੀਲੇ ਧੋਣ ਵਾਲੇ ਆ ਸਾਡੇ ਵੀਰ ਆਉਂਦੇ, ਉਹਨਾਂ ਨੂੰ ਚੱਕ ਕੇ ਰਾਤ ਨੂੰ ਆ ਕੇ ਪਤੀਲੇ ਧੋ ਕੇ ਚਲੇ ਜਾਣਾ। ਇਹ ਹੈਗਾ ਜੀ ਆਟਾ, ਆਟਾ ਗੁੰਨਣ ਵਾਲੀਆਂ ਮਸ਼ੀਨਾਂ ਜਿਹੜੀਆਂ ਦੋਨੇ ਹੀ ਆ, ਇਹਨਾਂ ਵਿੱਚ ਆਟਾ ਗੁੰਨ ਹੁੰਦਾ।
ਇਹ ਅੱਛਾ ਜੀ,
ਤੇ ਨਾਲ ਦੀ ਨਾਲ ਦੇਖੋ ਤੁਸੀਂ ਆਹ ਜਿਹੜੇ ਆ, ਆਹ ਪਤੀਲੇ ਨਾਰਮਲ ਜਿਹੜੇ ਆ ਆਪਣੇ ਲੰਗਰ ਦੇ ਵਿੱਚ ਵਰਤ ਹੁੰਦੇ ਆ।
ਅੱਛਾ ਜੀ,
ਉਹ ਜਿਹੜਾ ਨਵਾਂ ਸਿਸਟਮ ਲੱਗਿਆ, ਜਿੱਦਾਂ ਆਪਾਂ ਘਰੇ ਪ੍ਰੈਸ਼ਰ ਕੁੱਕਰ ਨਹੀਂ ਹੁੰਦੇ ਆਪਣੇ ਕੋਲ, ਤੁਸੀਂ ਉਹਨਾਂ ਦੇ ਵਿੱਚ ਦਾਲ ਪਾ ਦਿਓ ਚਾਹੇ ਖੀਰ ਪਾ ਦਿਓ, ਜਿਹੜਾ ਮਤਲਬ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਸਟੀਮ ਦੇ ਨਾਲ ਇਹ ਇਹਦੇ ਵਿੱਚ ਦਾਲ ਤੇ ਖੀਰ ਬਣ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਅੱਛਾ ਜੀ।
ਮਗਰੋਂ ਤੁਸੀਂ ਥੱਲੇ ਖੋਲ੍ਹ ਕੇ ਬਾਲਟੀਆਂ ਭਰ ਭਰ ਸੰਗਤਾਂ ਨੂੰ ਲਈ ਚੱਲੋ। ਇਹ ਜਿਹੜਾ ਨਵਾਂ ਸਿਸਟਮ ਲਾਇਆ ਜੀ, ਇਹਦੇ ਵਿੱਚ ਤਕਰੀਬਨ ਦਸ ਗਿਆਰਾਂ ਚੁੱਲ੍ਹੇ ਨਵੇਂ ਲੱਗੇ ਆ ਜਿਹੜੇ ਸਾਰੇ। ਤੇ ਆਹ ਦੇਖੋ ਹੁਣ ਇਸ ਵੇਲੇ ਜਿਹੜੀਆਂ ਵੀਰ ਹੱਲੇ ਵੀ ਲੱਗੇ ਹੋਏ ਆ, ਚੌਲ ਬਣਦੇ ਆ, ਨਵੀਆਂ ਜੋ ਕੁਛ ਕਿਚਨ ਦੇ ਵਿੱਚ ਲੱਗਾ ਸਾਰਾ ਕੁਛ ਬ੍ਰੈਂਡ ਨਿਊ ਲੱਗਾ।
ਤੇ ਇਹ ਜਿਹੜਾ ਇਹ ਥੋੜ੍ਹਾ ਜਿਹਾ ਸਿਸਟਮ ਆਪਣੇ ਮਤਲਬ ਦੱਸੋਗੇ, ਇਹਦੇ 'ਚ ਇਹ ਬਿਜਲੀ ਨਾਲ ਚੱਲਦਾ ਕਿ ਗੈਸ ਨਾਲ ਚੱਲਦਾ ਜਾਂ ਕਿਵੇਂ ਚੱਲਦਾ ਜੀ ਇਹ?
ਦੇਖੋ ਜੀ ਗੈਸ ਨਾਲ ਚੱਲਦਾ, ਇਹਦੇ ਵਿੱਚ ਆਲਰੇਡੀ ਗੈਸ ਸਿਸਟਮ ਅੰਦਰ ਲੱਗਾ ਹੋਇਆ।
ਅੱਛਾ ਜੀ।
ਇਸ ਜਦੋਂ ਆ ਢੱਕਣ ਬੰਦ ਕਰਦੇ ਆ, ਉਹ ਸਟੀਮ ਦੇ ਨਾਲ ਜਿਹੜਾ ਸਾਰਾ ਕੁਝ ਬਣਦਾ ਔਰ ਉਹਦਾ ਟੇਸਟ ਇੰਨਾ ਵਧੀਆ ਬਣਦਾ। ਇੰਡੀਆ 'ਚ ਆਪਣੇ ਸਾਡੀਆਂ ਪੁਰਾਣੀਆਂ ਮਾਤਾਵਾਂ ਕਹਿੰਦੀਆਂ ਨੇ ਭੜੋਲੀ, ਹਾਂ, ਉਹਦੇ ਵਾਂਗੂ ਹੌਲੀ ਹੌਲੀ ਇਹਦੇ ਵਿੱਚ ਉਹ ਚੀਜ਼ ਬਣਦੀ ਆ।
ਹਾਂਜੀ ਹਾਂਜੀ,
ਇੱਥੇ ਦੇ ਅੱਜ ਦੇ ਯੁੱਗ ਦੀ ਭੜੋਲੀ ਕਹਿ ਸਕਦੇ ਆ।
ਇਹ ਅੱਜ ਦੇ ਯੁੱਗ ਦੀ ਭੜੋਲੀ ਕਹਿ ਸਕਦੇ ਆ।
ਜਿੱਦਾਂ ਮੋਹਰੋਂ ਤੁਸੀਂ ਦੇਖੋ ਹੈਂਡਲ ਖੋਲੋ, ਇੱਥੇ ਥੱਲੇ ਬਾਲਟੀ ਰੱਖੋ, ਭਰ ਕੇ ਨਾਲ ਰਾਈਟ ਵੇ ਲੈ ਜਾਣੀ ਆ। ਤੇ ਇੱਕ ਤਾਂ ਸਾਨੂੰ ਇਹਦੇ ਵਿੱਚ ਕਾਸਟ ਘੱਟ ਆ, ਦੂਜੀ ਜਿਹੜੀ ਚੀਜ਼ ਸਵਾਦ ਬਹੁਤ ਬਣਦੀ ਆ। ਇਹ ਸਾਰਾ ਨਵਾਂ ਸਿਸਟਮ ਲੱਗਾ ਜਿਹੜਾ ਆਹ ਚੁੱਲ੍ਹੇ ਲੱਗੇ ਸਾਰੇ। ਇਹਨੂੰ ਵੀ ਤੁਸੀਂ, ਇਹ ਵੀ ਸੇਮ ਚੀਜ਼ ਤੁਸੀਂ ਕਰੈਂਕ ਇਹਦੇ ਵਿੱਚ ਬਣਾ ਕੇ ਇਹਨੂੰ ਕਰੈਂਕ ਕਰਕੇ ਤੇ ਨਾਲ ਦੀ ਨਾਲ ਤੁਹਾਨੂੰ ਵਿੱਚੋਂ ਪਾਉਣ ਦੀ ਲੋੜ ਨਹੀਂ, ਇਹ ਜਿਹੜਾ ਆਪਣੇ ਆਪ ਹੀ ਟਿਲਟ ਹੋ ਕੇ ਚੀਜ਼ ਨੂੰ ਤੁਸੀਂ ਇੱਥੇ ਨਵੀਂ ਕੱਢ ਲੈਣਾ ਜਿਹੜਾ ਜਿਹੜੀ ਵਿੱਚ ਚੀਜ਼ ਬਣੀ ਹੈਗੀ ਆ।
ਤੇ ਇਹ ਕੀ ਆ ਜੀ? ਅੱਛਾ ਜੀ, ਪਰ ਇਹਦੇ ਚ ਇਹ ਦਾਲ ਸਬਜ਼ੀ ਕੀ ਬਣਦਾ ਜੀ?
ਪਹਿਲੀਆਂ 'ਚ ਆਪਾਂ ਨੂੰ ਇਹਦੇ ਵਿੱਚ ਤੁਸੀਂ ਇਹਦੇ ਵਿੱਚ ਵੀ ਤੁਸੀਂ ਸਬਜ਼ੀ ਬਣਾ ਲਓ, ਦਾਲ ਬਣਾ ਲਓ, ਖੀਰ ਬਣਾ ਲਓ, ਜਿਹੜੀ ਚੀਜ਼ ਮਰਜ਼ੀ ਬਣਾ ਸਕਦੇ ਹੋ।
ਤੇ ਇਹ ਅੱਗੇ ਅੱਗੇ ਚੱਲੋ, ਅੱਗੇ ਇਹ ਆਪਣੇ।
ਸਾਰੇ ਚੁੱਲ੍ਹੇ ਲੱਗੇ ਹੋਏ ਜੀ, ਨੋਰਮਲ ਆਪਣੀਆਂ ਕੜਾਹੀਆਂ ਤੇ ਜਿਹੜੇ ਪਤੀਲੇ ਲੱਗੇ, ਇਹਨਾਂ ਦੇ ਵਿੱਚ ਆਪਾਂ ਤਿਆਰ ਕਰਕੇ ਚੀਜ਼ਾਂ ਸੰਗਤਾਂ ਨੂੰ ਛਕਾ ਸਕਦੇ ਹਾਂ। ਇਹ ਸਾਰੇ ਚੁੱਲ੍ਹੇ ਹੈਗੇ। ਇਸ ਵੇਲੇ ਜਿੱਦਾਂ ਕਹਿ ਲਓ ਵੀ ਲੰਗਰ ਦੀ ਸਮਾਪਤੀ ਆ, ਕਿਉਂਕਿ ਟਾਈਮ ਕਾਫੀ ਹੋ ਗਿਆ।
ਸੋ ਇਹ ਸਨ Dixie ਗੁਰੂ ਘਰ ਦੇ ਪ੍ਰਬੰਧਕ ਕਮੇਟੀ ਦੇ ਮੈਂਬਰ, ਜਿਨ੍ਹਾਂ ਸਾਨੂੰ ਗੁਰੂ ਘਰ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ, ਜੋ ਕਿ ਸਮੇਂ-ਸਮੇਂ ਸਿਰ ਕੀ ਕੀ ਗੁਰੂ ਘਰ ਦੇ ਵਿੱਚ ਤਬਦੀਲੀਆਂ ਆਈਆਂ। ਉਮੀਦ ਹੈ ਤੁਹਾਨੂੰ ਸਾਡੀ ਇਹ ਨਿਮਾਣੀ ਜਿਹੀ ਕੋਸ਼ਿਸ਼ ਪਸੰਦ ਆਈ ਹੋਵੇਗੀ। ਕੈਮਰਾਮੈਨ ਭਵਿਸ਼ਪਾਲ ਸਿੰਘ ਬੈਂਸ ਦੇ ਨਾਲ ਭੁਪਿੰਦਰ ਗਰੇਵਾਲ, Mississauga, Canada.